ਸਤਿ ਸ੍ਰੀ ਅਕਾਲ ਜੀ। ਅੱਜ ਕਿਆ ਟੋਕਾ ਕਰਨਾ? ਹਾਂ।
ਪੱਤੀ ਤੂੜੀ ਬਣਾਉਣ ਲੱਗਿਆ ਤਾਂ।
ਵਿੱਚ ਰਲਾਈ ਆ ਇਹਨੂੰ।
ਹੋਰ ਕਿਆ।
ਵਧੀਆ ਹੈ।
ਮੱਝ 700 ਰੁਪਏ ਕੁਇੰਟਲ ਨੂੰ ਵੇਚਣੀ ਹੈ ਇਹ।
ਮੈਂ ਤਾਂ ਹੀ ਕਹਿੰਦਾ ਵਿੱਚ ਉਹ ਸਾਲੀ ਪਰਾਲੀ ਨਾਲ ਜ਼ਿਆਦਾ ਡੰਗਰ ਸਾਫ਼ ਕਰਦੇ, ਮੂਤ ਦੇ ਜ਼ਿਆਦਾ ਹੈ। ਇਹ ਸੁੱਕਾ ਕੰਡਾ ਹੈ।
ਇਹ ਮਿਕਸ ਕਰਕੇ ਪਾਉਣੀ ਆ।
ਹਾਂ, ਇਹ ਤਾਂ ਆ ਕੇ ਸੁੱਕਾ ਪਿਆ, ਪਰਾਲੀ ਜ਼ਿਆਦਾ ਹਲੇ ਡੰਗਰ ਮੂਤਦੇ।
ਕੱਲਾ ਨਾ ਪਾਵੇ ਇਹਨੂੰ ਬਸ।
ਵਿੱਚ ਰਲਾ ਕੇ ਪਾਵੇ ਇਹਨੂੰ, ਇਹ ਨਹੀਂ ਛੱਡਦੇ ਡੰਗਰ।
ਵਿੱਚ ਤੂੜੀ ਵਿੱਚ ਆਪਣਾ ਆਹ ਬਰਸੀਨ ਬਰਸੂਨ ਪਾਈ ਜਾਓ।
ਆਹ ਰਹਿ ਗਿਆ ਫਰਸ਼ ਲਾਉਣੇ ਨੂੰ ਜਾਂ ਹੈ।
ਕੱਚਾ ਰੱਖਿਆ ਵਾ ਬਾਈ ਇਹ।
ਕੱਚਾ ਵੀ ਜ਼ਰੂਰੀ ਹੈ। ਕੱਚਾ ਤਾਂ ਨਹੀਂ ਰੱਖਿਆ ਹੋਇਆ, ਹਲੇ ਲੋਟ ਨਹੀਂ ਆਉਂਦਾ ਕੰਮ। ਤਾਂ ਨਹੀਂ ਤਾਂ ਲੋਟ ਨਹੀਂ ਆਉਂਦਾ ਹਲੇ। ਹਾਂ। ਕੱਲ ਮੈਸਾਂ ਨਲਾਈਆਂ ਮੈਨੂੰ ਲੱਗਦੀ ਤੈਂ ਵੀ। ਕੱਲ ਧੁੱਪ ਸੋਹਣੀ ਨਿਕਲੀ ਐ, ਅਸੀਂ ਵੀ ਨਲਾਈਆਂ ਕੱਲ। ਅਜਾ ਆਇਆ ਨਹੀਂ ਹਰੀ।
ਤੇਰੀ ਗੱਲ ਕੋਈ ਸੁਣੀ ਹੈਗੀ।
ਉਹ ਹਰੀ ਆਇਆ ਨਹੀਂ, ਸਿਰ ਤਾਂ ਮਾਰਤਾ ਇਹਨੇ, ਕਹਿੰਦਾ ਹਾਂ। ਇਹ ਉੱਧਰ ਰੱਖਣ ਚੱਲਿਆ ਹੋਣਾ ਹੈ।
ਹਾਂ।
ਠੀਕ ਹੈ।
ਹਰਾ ਉਧਰ ਤੇ ਇਧਰ ਵੱਲ। ਦੂਆ ਇਕੱਠਾ ਉਰੇ ਕਰਨਾ।
ਆਹ ਲਾਤੀ ਪੁਰਾਣੀ ਜੋੜੀ ਹੈ। ਹੈ ਬਈ?
ਹਾਂ।
ਆਹ ਜੋੜੀ ਪੁਰਾਣੀ ਤੀ ਮੈਂ ਕਹਿੰਦਾ ਪਈ ਹੈ।
ਹਾਂ, ਦੇਖ ਤਾਂ।
ਵਧੀਆ ਕਰਿਆ। ਇਹ ਸਮਾਨ ਪੁਰਾਣਾ ਪੁਰਾਣਾ ਆ, ਜੋੜੀ ਦੇਖ ਲੈ, ਠੋਕਵੀਂ ਕਿੱਕਣਾ ਮਿਸਤਰੀ ਬਣਾਉਂਦੇ ਹੋਣੇ ਜ਼ਿਆਦਾ, ਹੈ ਨਾ?
ਕਿਆ ਚੀਜ਼ ਬਣੀ ਵੀ ਲੈ।
ਦੇਖ ਲੈ ਕਿਆ ਡਿਜ਼ਾਈਨ ਪਾਏ ਵੇ ਆ। ਲੱਗ ਗਏ ਹੁਣ ਬਣਾਉਣ, ਹੁਣ ਲੱਗ ਗਏ ਬਣਾਉਣ, ਪੈਸੇ ਬਹੁਤ ਮੰਗਦੇ ਆ।
ਹਾਂ।
ਠੁਕਵੀਂ ਜੋੜੀ ਦੇ।
ਇਹਦੇ ਹੀ ਬਹੁਤ ਪੈਸੇ ਮੰਗਦੇ ਤੇ।
ਹਾਂ, ਪਹਿਲਾਂ ਲਾਉਂਦੇ ਇਹੋ ਜਿਹੇ ਤੇ। ਇਹੋ ਜਿਹੇ ਲਾਉਂਦੇ ਪਹਿਲਾਂ ਠੁਕਵੀਂ ਜੋੜੀ ਦੇ। ਅੱਜ ਠੁਕਵੇਂ ਵਿੱਚ ਹੀ ਦੇ।
ਇਹਨੂੰ ਵੀ ਪਾਲਸ ਪੂਲਸ ਨੂੰ ਜਿੱਦਾਂ ਹੈਗਾ ਉਦਾਂ ਹੀ ਕਰਤਾ।
ਹੁਣ ਤਾਂ ਅਗਲਾ ਪਲਾਈ ਠੋਕ ਕੇ ਪਾਸੇ ਕਰਦਾ।
ਜਿਹੜੇ ਹਵੇਲੀ ਹੂਲੀ ਵਾਲੇ ਆ ਚ ਮੰਗਦੇ ਤੇ ਇਹੋ ਜਿਹੇ, ਹਾਂ, ਮੰਗਦੇ ਤੇ ਉਹ।
ਉਹ। ਉਹ ਪੁਰਾਣੇ ਲਾਉਂਦੇ ਤੇ। ਹਾਂ।
ਕਹਿੰਦਾ ਨਹੀਂ ਲਾਉਣੇ ਤਾਂ।
ਹਾਂ, ਬਣਾ ਦਿੰਦੇ ਆ ਮਿਸਤਰੀ, ਮਹਿੰਗਾ ਬਹੁਤ।
ਇਹਨੂੰ ਪਾਲਸ ਪੂਲਸ ਹੋ ਗਿਆ ਯਾਰ। ਇਹ ਵਧੀਆ ਬਣਨਾ ਇਹਦਾ, ਅਸੀਂ ਪਾਲਸ ਨਹੀਂ ਮਾਰੀ ਪਰ। ਜਿਹੜੇ ਆ ਤਰੇੜੀ ਇਹ ਵੀ ਸੈੱਟ ਹੋ ਜਾਣੀ ਤੀਆਂ ਇਹ, ਬਰਾਦਾ ਜਿਹਾ ਪਾ ਕੇ। ਪਾਲਸ ਮਾਰ ਕੇ ਨਾ ਬਣਨਾ ਤਾਂ ਚੀਜ਼।
ਸਾਰੀ ਆ, ਹੁਣ ਤਾਂ ਚੀਲ ਆਉਂਦੀ ਹੋਣੀ ਸਾਲੀ, ਚੀਲ ਲੱਗਦੀ ਹੋਣੀ ਸਾਰੀ ਇਹ।
ਲਾਇਆ ਔਖਾ, ਭਾਰੀ ਬਹੁਤ।
ਭਾਰੀ ਤਾਂ ਹੋਣਾ ਹੀ ਇਹਨੇ। ਚੀਲ ਹੈ। ਆਹ ਪਿਆ ਜਾਂ ਸਮਾਂ ਤੋਂ ਸਾਡੇ ਕੋਲ ਪੁਰਾਣਾ।
ਇਹ ਕਹਿੰਦੇ?
ਹੈ?
ਕਿਆ ਚੀਜ਼ ਹੈ ਇਹ? ਮੈਨੂੰ ਤਾਂ ਨਹੀਂ ਪਤਾ। ਕਾਹੜਾ ਗੇਅਰ?
ਜਿਹੜਾ ਗੇਅਰ ਟੋਕੇ ਮਸ਼ੀਨ ਹੁੰਦੀ ਸੀ, ਬਲਦਾਂ ਵਾਲੀ, ਊਂਟ ਵਾਲੀ।
ਅੱਛਾ।
ਊਂਟ ਵੀ ਜੁੜਦਾ ਤਾਂ ਬਲਦ ਵੀ ਜੁੜਦੇ ਤੇ।
ਉਹ ਗੋਲ ਘੁੰਮਣੇ ਵਾਲਾ।
ਹਾਂ, ਇਹ ਨਾ ਗੋਲ ਘੁੰਮਦਾ ਤਾਂ ਇੱਥੇ ਦੇ। ਇੱਥੇ ਤੇ ਸ਼ਾਫਟ ਆਈ ਜਾਂਦੀ ਸੀ ਮਸ਼ੀਨ ਉੱਪਰ ਨੂੰ। ਇਹ ਕ੍ਰਾਸ ਆ।
ਹਾਂ।
ਆਹ ਕ੍ਰਾਸ ਆ ਇਹਦਾ, ਆ ਦੇਖ। ਆਹ ਕ੍ਰਾਸ ਆ, ਇੱਥੇ ਤੇ ਨਾ ਐ ਸ਼ਾਫਟ ਪੈਂਦੀ ਸੀ ਉਹ ਮਸ਼ੀਨ 'ਚ, ਐ। ਆ ਰਿਹਾ।
ਦੇਖ ਇੱਧਰ ਮਨਜੀਤ ਸਿੰਘ, ਟਰੈਕਟਰ ਮਾੜੀ ਜਿਹੀ ਸਲਫ ਲੇਟ ਚੱਕੀ, ਮੈਂ ਗੱਗੇ ਨੂੰ ਠਾਲਣ ਚਲੇ ਗਿਆ।
ਹਾਂ।
ਗੱਗੇ ਨੂੰ ਠਾਲ ਕੇ ਲਿਆਂਦਾ।
ਹਾਂ।
ਜਦ ਮੈਂ ਪਹਿਲਾਂ ਸਲਫ ਮਾਰੀ, ਕੀ ਕੀ ਜੀ ਕਰੀ ਜਾਵੇ।
ਹਾਂ।
ਜਦ ਉਹਦੇ ਬਾਅਦ ਗੱਗਾ ਉਰੇ ਆ ਗਿਆ, ਮੈਂ ਦੱਬ ਕੇ ਮਾੜੀ ਜਿਹੀ ਸਲਫ ਮਾਰੀ, ਚੱਕ ਲਈ।
ਅੱਛਾ।
ਸਟਾਰਟ ਹੋ ਗਿਆ। ਮੈਂ ਸੀਟ ਤੋਂ ਬੈਠ ਕੇ ਟਰੈਕਟਰ ਵੀ ਕੱਢਤਾ ਬਾਹਰ ਇੱਥੇ।
ਹੈਂ? ਜਦ ਮੈਂ ਦੁਬਾਰੇ ਆਹ ਗੇਟ ਗੂਟ ਲਾ ਕੇ ਦੁਬਾਰੇ ਲੱਗਿਆ, ਟਰੈਕਟਰ ਵੀ ਬਾਹਰ ਕੱਢਤਾ ਮੈਂ ਟਰੈਕਟਰ ਨੂੰ ਗੇਟ ਖੋਲ ਕੇ।
ਹਾਂ।
ਸਾਲਾ ਸੱਪ ਸੀਟ ਪਰ ਆ ਗਿਆ।
ਹੈ?
ਸੱਪ।
ਸੀਟ ਪਰ?
ਸੀਟ ਪਰ ਆ ਗਿਆ।
ਫੇਰ ਕਿੱਡਾ
ਹੈਂ? ਕੋਈ ਖਾ ਐਡਾ ਇੰਨਾ ਕੁ ਤਾਂ।
ਡੱਡੂ ਖਾਣਾ
ਭਾਈ ਸਾਲਾ ਫਿਰ ਮੈਂ ਕੀ ਕਰਿਆ, ਆ ਛੜੀ ਲੱਤੀ।
ਤੂੜੀ ਪਤਾ ਦੂਆ ਹੁੰਦਾ ਯਾਰ।
ਹੈਂ? ਪੀਲਾ ਜਿਹਾ ਤਾ।
ਫਿਰ ਉਹ ਡੱਡੂ ਖਾਣਾ ਆ ਗਿਆ।
ਛੜੀ ਲੱਤੀ ਭਾਈ, ਛੜੀ ਗੱਲ ਉਹਨੂੰ ਚੱਕ ਕੇ ਸਾਲਾ ਸੁੰਗੜਿਆ ਪਿਆ ਜਮਾਂ ਹੀ। ਹੌਲੀ ਹੌਲੀ ਸਾਲਾ ਉੱਪਰ ਆ ਗਿਆ ਸੀਟ ਦੇ ਆਏ।
ਉਹ ਠੰਡ ਨੇ ਰਗੜੇ ਪਏ ਆ।
ਹੈਂ?
ਠੰਡ ਨੇ ਰਗੜੇ ਪਏ ਆ।
ਉਹ ਮੈਂ ਫਿਰ ਛੜੀ ਲੱਤੀ, ਛੜੀ ਚੱਲ ਰੱਖ ਕੇ ਉੱਪਰ ਆਏ, ਦੋਹਾਂ ਪਰ ਆਏ।
ਹਾਂ।
ਉਹ ਨਾਲੇ ਫਿਰ ਛੱਡ ਕੇ ਆਇਆ।
ਦੇਖ ਲੈ।
ਮੈਂ ਐਸ਼ ਕਰ ਇੱਧਰ ਤੂੰ ਹੁਣ ਪਾਣੀ ਵਿੱਚ, ਗਰਮ ਪਾਣੀ ਤੈਨੂੰ ਮਿਲੂਗਾ।
ਹਾਂ। ਇਹ ਠੰਡ ਨੇ ਮਾਰੇ ਵੇ ਬਾਈ।
ਹੈਂ, ਹਾਂ।
ਠੰਡ ਪਤਾ ਹੀ ਨਹੀਂ ਦਿਖਦੇ, ਰੋਹੀ ਮਾ ਦਿਖਦੇ ਆ।
ਮੈਂ ਹੈਰਾਨ ਮਰ ਗਿਆ ਯਾਰ, ਮੈਂ ਕਿਹਾ ਫਿਰ ਦੇਖਿਆ ਦਿਖਾਇਆ ਉਰੇ ਮੈਨੂੰ ਮਿਲਿਆ ਨਾ ਮਿਲਾਇਆ ਕਿਤੇ।
ਕਿਤੇ ਆ ਗਿਆ ਰਾਤ ਰੂਤ ਨੂੰ ਇੱਧਰ ਨੂੰ, ਇੱਧਰ ਤੇ ਆਏ ਆ ਗਿਆ ਰਾਤ ਨੂੰ। ਹੋ। ਨਿਕਲ ਗਿਆ ਫਿਰ।
ਹੁਣ ਨਹੀਂ ਮੈਂ, ਹੁਣ ਤਾਂ ਮੈਂ ਤੇ ਟਰੈਕਟਰ ਨੂੰ ਐਨ ਤਸੱਲੀ ਕਰ ਖੋਲੇ ਕਰੂੰਗਾ, ਦੇਖ ਕੇ ਆਇਆ, ਸੀਟ ਸੂਟ ਚੱਕ ਕੇ ਉੱਪਰ ਆਲੇ ਦੁਆਲੇ ਦੇਖ ਕੇ ਤਾਂ ਬੈਠੇ ਕਰੂੰਗਾ।
ਲੈ ਮੈਨੂੰ ਕਹਿੰਦਾ ਗੱਡੀ ਲਾ ਦੇ ਕਹਿੰਦਾ ਉਰੇ।
ਹੈਂ?
ਕਹਿੰਦਾ ਗੱਡੀ ਖੜਾ ਦੇ ਉਰੇ ਕਹਿੰਦਾ।
ਉਹ ਜੇ ਬੰਦਾ ਹੀ ਉੱਪਰ ਪੈਰ ਰੱਖੂਗਾ, ਦੰਦੀ ਵੱਢਣੀ ਨੇ।
ਉਹਦਾ ਗੱਡੀ ਦਾ ਹੱਕ ਤੋੜ
ਵੱਢਣੀ ਹੋਇਆ ਯਾਰ ਉਹਨੇ। ਜਦ ਉੱਪਰ ਦੇ ਪੈਰ ਰੱਖੋ ਫਿਰ ਤਾਂ ਵੱਢਣੀ ਹੋਣਾ ਕੁਛ ਵੀ ਤਾਂ ਕਰਨਾ ਹੀ ਹੈ ਕੁਛ ਉਹਨੇ, ਬਚਾਓ ਦੇ ਮਾਰੇ ਨੇ। ਹੈ ਕਿ ਨਹੀਂ? ਮੈਂ ਕੱਲ ਵੈਸਾ ਨਲਾਤੀਆਂ ਤਾਂ ਹੈ।
ਹਾਂ, ਹੁਣ ਨਲਾਈਆਂ।
ਆਹੋ, ਅੱਜ ਵੀ ਸਾਜਰੇ ਧੁੱਪਾਂ ਨਿਕਲੀ ਬਾਈ। ਅੱਜ ਤਾਂ ਮੈਂ ਕਹਿੰਦਾ 10 ਵਜੇ ਧੁੱਪਾਂ ਨਿਕਲੀ।
ਅੱਜ ਧੁੱਪ ਛੇਤੀ ਆ ਗਈ।
10 ਵਜੇ।
ਅੱਜ ਸਾਜਰੇ ਨਲਾਤੀਆਂ, ਕੱਲ ਵੀ ਨਲਾਤੀਆਂ।
ਬਸ ਠੀਕ।
ਕੱਲ ਵੀ ਧੁੱਪਾਂ ਨਿਕਲ ਆਈ ਸੀ।
ਕੱਢ ਦੂੰਗਾ ਕੱਲ।
11, 11:15 ਹੋਏ ਹਲੇ, ਧੁੱਪਾਂ ਘੰਟਾ ਹੋ ਰਿਹਾ।
ਮੈਂ ਉਹੀ ਕਹਿੰਦਾ ਧੁੱਪ
ਆਵੇ ਤਾਂ ਮੈਂ ਭਿੱਜਿਆ ਪਿਆ।
ਅਸੀਂ ਵੀ ਜਾਣਾ ਤਾਂ ਸਪਰੇਅ ਕਰਨ ਅੱਜ, ਦੇਖਦੇ ਆ।
ਲਾਈਟ ਨਹੀਂ ਆਈ?
ਲਾਈਟ ਨਹੀਂ ਆਈ ਯਾਰ, ਪਾਣੀ ਚ ਗਰਮ ਦਾ ਕੋਸਾ ਜਿਹਾ ਨਿਕਲਿਆ ਹੋਊਗਾ ਫਿਰ।
ਤਾਂ ਸਾਰਾ ਬਾਈ ਆਹ ਖੜਾ ਟਰਾਲਾ।
ਮਟੀਰੀਅਲ ਮਾਰ ਟੁੱਕ ਕੇ ਸਿੱਟਦੀ ਅੰਦਰ।
ਟੁੱਕ ਦੋ, ਟੁੱਕ ਦੋ, ਤੂੰ ਤਾਂ ਕਹਿੰਦਾ ਭਈਆ ਰੱਖਿਆ ਹੋਇਆ। ਤੂੰ ਤਾਂ ਕਹਿੰਦਾ ਭਈਆ ਰੱਖਿਆ ਹੋਇਆ।
ਤੂੜੀ ਆਇਆ ਨਹੀਂ ਹੈਗਾ ਯਾਰ।
ਹਾਂ।
ਐ ਤੂੜੀ ਮਾ ਇਹਨੂੰ ਲਾਉਣਾ, 700 ਰੁਪਏ ਕੁਆਂਟਲ ਵਿਕਦਾ ਬਾਅਦ ਚ ਫਿਰ ਇਹ।
ਨਾ, ਨਾ, ਠੀਕ ਹੈ ਯਾਰ। ਉਹ ਲੋਟ ਆ ਸੌਦਾ ਉਹ।
ਉਹ ਜਿੰਨਾ ਖੜਾ ਕਰਨਾ, ਐਂ ਕਰਨਾ ਸਾਰਾ।
ਆ ਜਣੀ ਆ ਹਰੇ ਆ, ਉਹ ਸੁੱਕੇ ਆ ਬਸ। ਆਹ ਤਾਂ ਆ ਗਏ ਆ।
ਬੰਨ ਲਏ ਮੈਂ।
ਹੋਰ?
ਆਗ ਆਗ ਬੰਨ ਲਿਆ ਨਾ।
ਠੀਕ ਹੈ।
ਆਗ ਆਗ ਪਾਵਾਂਗੇ ਹੁਣ ਡੰਗਰਾਂ।
ਉਹ ਚਾਚੇ ਗੰਨੇ ਦਾ ਜ਼ਿਆਦਾ ਪੈਸਾ ਵੱਢਣਾ ਸੀ ਇਹਨੂੰ।
ਇੰਨੀ ਠੰਡ ਪੈਂਦੀ, ਤੂੜੀ ਹਰਿਆਈ ਵੀ ਘੱਟ ਹੈ।
ਠੀਕ ਹੈ।
ਹੈਂ?
ਠੀਕ ਹੈ, ਠੀਕ ਹੈ।
ਇਹ ਗਰਮੀ ਦੇ ਵਿੱਚ ਆਪਾਂ ਹਰਿਆਈ ਵੀ ਵੱਧ ਵੱਢੂਗੇ।
ਹਰਿਆਈ ਦਾ ਵੀ ਰੇਟ ਵਧ ਗਿਆ ਹੁਣ ਫੇਰ।
ਵੱਧ ਗਿਆ ਰੇਟ। ਜਾਊਗਾ ਵਿੱਚ।
ਰੇਟ ਵੀ ਵਧ ਗਿਆ ਹਰਿਆਈ ਦਾ ਹੁਣ।
ਕਿਆ ਰੇਟ ਹੋ ਗਿਆ?
ਹੁਣ 250 ਹੋ ਗਈ ਕਹਿੰਦੇ ਜਵੀ।
ਜਵੀ ਦਾ?
ਹਾਂ, 200 ਪਰ ਆ ਗਈ ਸੀ ਪਹਿਲਾਂ।
ਅੱਛਾ।
ਹੁਣ ਕੱਖ ਨਹੀਂ ਉੱਠਦੇ ਠੰਡ ਮਾ। ਹੁਣ ਵਧ ਗਿਆ ਦੋ ਚਾਰ ਦਿਨ ਤੇ ਫੇਰ।
ਹੁਣ ਉੱਠ ਖੜਨ ਕੱਖ ਤੋਂ ਪਾਉਣ ਨੂੰ ਸ਼ੁਰੂ ਹੋ ਗਈ।
ਹਾਂ।
ਬਰਸੀਨ ਤੇਰਾ ਉੱਠ ਖੜੂਗਾ ਹੁਣ।
ਬਰਸੀਨ ਜਵੀ ਜੁਵੀ ਸਭ ਉੱਠ ਖੜਨੇ।
ਧੁੱਪ ਆ ਗਈ।
ਹੁਣ ਉੱਠੂਗੇ। ਜਾਂ ਸੂਰਜ ਨਹੀਂ ਤਾਂ ਮਿਲਦਾ।
ਤੂੜੀ ਰਹਿ ਨਹੀਂ ਗਈ ਵੈਸੇ ਤਾਂ, ਟਾਈਮ ਬਹੁਤ ਪਿਆ ਹਲੇ।
ਹੈਂ? ਬਹੁਤ ਆ ਤੂੜੀ ਥੋੜੀ ਆ।
ਹਲੇ ਵੀ ਫਰਵਰੀ, ਮਾਰਚ, ਅਪ੍ਰੈਲ, 3 ਮਹੀਨੇ ਤਾਂ ਪਏ ਹੋ ਅੱਜ ਹਲੇ।
3 ਮਹੀਨੇ ਬੇਸ਼ੱਕ ਪਏ ਆ।
ਇਹ ਤਾਂ ਮੇਰੀ ਹਿੱਲਣੀ ਹੋਣੀ ਹੈਗੀ।
ਇਹ ਤੂੜੀ ਦੇਖ ਹੁਣ ਇੱਕ ਅੱਧੀ ਤਾਂ ਪੱਤੀ ਦੀ ਟਰੈਲੀ ਫੇਰ ਟੁੱਕ ਦੋ ਵਿੱਚੇ। ਠੀਕ ਨਹੀਂ ਗੱਲ?
ਇਹ ਤਾਂ ਮੇਰੀ ਹਿੱਲਣੀ, ਤੂੜੀ ਨਹੀਂ ਹਿੱਲਦੀ ਹੈਗੀ ਇਹ।
ਜੇ ਬਚਾਉਣੇ ਪਰ ਆ ਗਏ ਨਾ, ਬਚਾ ਵੀ ਲੈਣੀ ਸਾਰੀ ਉਹ।
ਮੇਰੀ ਪਿਛਲੇ ਸਾਲ ਇੰਨੀ ਖੜੀ ਰਹੀ।
ਵੇਚਣੀ ਹੈ ਇਹ।
ਵਿੱਚ।
ਖੜੀ ਰਹੀ।
ਆਹੋ, ਬੜੀ ਠੀਕ ਹੈ।
ਅੱਜ ਦੋ ਟਰਾਲੀਆਂ ਐ ਜਿਹੀਆਂ ਮਾਰੀਆਂ ਹੋਈਆਂ, ਮੈਂ ਕੰਮ ਪਾਰ।
ਹੋਰ?
ਹੈਂ?
ਆਹ ਹੁਣ
ਇੱਕ ਸਾਲ ਅਸੀਂ 20-22 ਟਰਾਲੀ ਟੋਕੀਆਂ ਇਹ ਜੀਆਂ, 20-22 ਟਰਾਲੀਆਂ।
ਫੇਰ?
ਤਾਂ ਸਰਿਆ।
ਭਈਆ ਭੁਈਆ ਕੋਈ ਦਵਾਓ ਯਾਰ ਆਲੂ ਪੱਟਣੇ ਨੂੰ।
ਭਈਆ ਤਾਂ ਹੁਣ
ਗੰਨਾ ਗੁੰਨਾ ਬੀਜੀਏ ਉੱਥੇ, ਨਾਲੇ ਫਿਰ ਲਾਈਏ ਆਪਾਂ।
ਇਹਨਾਂ ਨੂੰ ਪੁੱਛ।
ਮਸ਼ੀਨ ਨਾਲ ਪੱਟ ਲਓ।
ਐ ਭਈਆ ਨੂੰ ਪੁੱਛ।
ਮਸ਼ੀਨ ਹੀ ਆਉਣੀ।
ਜਿਹੜਾ ਕਿਆ ਉਹਨਾਂ ਰਮੇਸ਼ ਰਾਈ, ਹਰਮੇਸ਼ ਰਾਈ ਵੀ ਆਹ ਵੀ ਆ ਜਿਹੜਾ ਇੱਥੇ ਬੈਠੇ ਦੋ ਤਿੰਨ ਆਹ।
ਰਮੇਸ਼ ਰਾਈ?
ਉਹ ਮਸ਼ੀਨ ਵਾਲਾ।
ਕਿਹੜਾ?
ਉਹ ਜਿਹੜਾ ਬਾਈ ਬੀਜ ਕੇ ਗਿਆ।
ਚੁਗਣੇ ਤਾਂ ਚਾਹੀਦੇ ਆ।
ਹਾਂ, ਆਪ ਲੈ ਕੇ ਆਊਗਾ।
ਹਾਂ, ਉਹ ਆਪ ਲੈ ਕੇ ਆਊਗਾ ਚੁਗਣੇ। ਕਹਿੰਦਾ ਲੇਬਰ ਵੀ ਮੇਰੀ ਹੋਊਗੀ।
ਉਹ ਜਿਹੜਾ ਬਾਈ ਬੀਜ ਕੇ ਗਿਆ।
ਤੇ ਤੂੰ ਆਏਂ ਕਰ, ਕਰ ਕਨੈਕਟ ਉਹਨਾਂ ਗੱਲ।
ਉਹ ਕਹਿੰਦਾ ਮੇਰੀ ਮਸ਼ੀਨ ਹੋ ਗਈ, ਬੰਦੇ ਵੀ ਮੇਰੇ ਹੋ ਗਏ।
ਬੰਦੇ ਵੀ ਮੇਰੇ ਹੋਣਗੇ।
ਉਹ ਦਿਹਾੜੀ ਤੁਸੀਂ ਦੇਣੀ ਆ।
ਦਿਹਾੜੀ ਭਰਾਉਂਗੇ।
ਚੱਲ ਠੀਕ ਆ, ਕਰ ਉਹਦੇ ਨਾਲ ਗੱਲ।
ਰੋਟੀ ਕੋਲ ਲਿਆਉਂਦੇ, ਮੈਂ ਕਹਿੰਦਾ ਉਹ।
ਹਾਕੂ ਕੋਲ।
ਡੱਬੇ ਵੀ ਰੋਟੀ ਕੋਲ। ਉਹਦੇ ਨਾਲ
ਉਹਦਾ ਉਦਣ ਕਿਆ ਕਹਿੰਦਾ ਜਦੋਂ ਬੀਜ ਕੇ ਗਿਆ।
ਤੂੰ ਮੇਰੀ ਗੱਲ ਸੁਣ, ਮੇਰੀ ਗੱਲ ਕਰਾ ਉਹਦੇ ਨਾਲ, ਗੱਲ ਕਰ ਤੂੰ। ਇੱਥੇ ਆ ਜਾਵੇ, ਆ ਕੇ ਆਪਣਾ ਪੱਟਣ ਲੱਗੇ ਕੱਲ ਪਰਸੋਂ ਨੂੰ, ਕੱਲ ਨੂੰ ਲੱਗ ਜਾਵੇ, ਪਰਸੋਂ ਨੂੰ ਲੱਗ ਜਾਵੇ। ਬੋਰੀਆਂ ਮੈਂ ਲਿਆਉਣੀਆਂ ਹੈਂ, 35 ਬੋਰੀਆਂ ਮੇਰੇ ਕੋਲ ਪਈਆਂ ਇਕੱਠੀਆਂ ਕਰੀਆਂ ਹੋਈਆਂ। ਬਾਕੀ ਮੈਂ ਜਦੇ ਮੋਟਰਸਾਈਕਲ ਲੱਦ ਲਿਆਉਣੀ ਆ।
ਠੀਕ ਹੈ, ਠੀਕ ਹੈ ਫਿਰ।
ਹਾਂ, ਮੈਂ ਮੰਡੀ ਲੈ ਕੇ ਨਹੀਂ ਜਾਣੀਆਂ ਹੈਗੀਆਂ।
ਹਾਂ, ਬੀਜ ਤਿਆਰ ਕਰਨਾ ਉਹਨੇ।
ਘਰ ਰੱਖਣਾ।
ਰੱਖ।
ਪਿੰਡ 'ਚ ਵੰਡਣਾ ਯਾਰ।
ਅੱਛਾ।
ਮੈਂ ਛਾਂਟੀ ਕਰਕੇ ਲੈ ਕੇ ਜਾਊਂਗਾ।
ਉਹ ਆ ਨਾ ਅੱਜ।
ਵਧੀਆ ਆਲੂ ਪਹੁੰਚਾਊਂਗਾ ਮੰਡੀ ਵਿੱਚ।
ਫਿਰ ਤਾਂ ਟਰੇਲਾ ਖੁੱਲ੍ਹਾ ਹੀ ਲੱਗੀ।
ਪਹਿਲਾਂ ਹੋਇਆ।
ਪਹਿਲਾਂ ਇੱਥੇ ਫਿਰ ਮੈਂ ਐਂ ਕਰਦਾ ਨਹੀਂ, ਉਹ 35 ਬੋਰੀਆਂ ਭਰ ਭਰ ਕੇ ਇੱਥੇ ਸੁੱਟ ਲੈਂਦਾ।
ਜਾਂ ਤਾਂ ਬੋਰੀਆਂ ਜ਼ਰੂਰ ਭਰਾਉਣੀਆਂ, ਫਿਰ ਚੱਕ ਕੇ ਸੁੱਟੋ, ਉਹਨਾਂ ਟੋਕਰੇ ਸਿੱਟੀਆਂ ਖੁੱਲ੍ਹੇ ਵਿੱਚ। ਉੱਥੇ ਢੇਰੀ ਕਰਦੀ ਅੰਦਰ ਲਿਆ ਕੇ।
ਮਿੱਟੀ 'ਚ ਮੈਂ ਨਿਖਰਦਾ ਨਹੀਂ ਆਲੂ ਮਹਾਂ।
ਹਾਂ।
ਫਿਰ ਜੇ ਤਾਂ ਇੱਕ ਨਾ ਧੁੱਪਾਂ ਚੜਿਆ ਹੋਵੇ, ਫਿਰ ਤਾਂ ਆਲੂ ਨਿਖਰਿਆ ਆਉਣਾ।
ਹੁਣ ਧੁੱਪਾਂ ਬੋਰੀ ਮੈਂ ਕਿਆ ਨਿਖਰਨਾ ਉਹਨੇ?
ਨਹੀਂ, ਧੁੱਪ ਗੱਲ ਐ ਮਿੱਟੀ ਨਹੀਂ ਰਹਿੰਦੀ ਹੈਗੀ ਨਾਲ।
ਉਹ ਸਮਝ ਟਰੈਲੀ ਮੈਂ ਤਾਂ ਲੋਟ ਹੈ, ਬੋਰੀ ਮੈਂ ਗੈਲੇ ਪੈ ਜਾਣੀ ਟੋਕਰੀ, ਟਰੈਲੀ ਮੈਂ ਤੇਰੀ ਦੋ ਚਾਰ ਟੋਕਰੇ ਗਿਰਨ, ਧੁੱਪ ਵੀ ਲੱਗਣੀ ਹੈ, ਹੈ ਕਿ ਨਹੀਂ?
ਫਿਰ ਵੀ ਆਲੂ ਥੋੜਾ ਚਿੱਟਾ ਜਿਹਾ, ਚਿੱਟੇ ਦੇ ਗਾਹਕ ਆ, ਅੰਡਿਆਂ ਵਰਗਾ ਆਲੂ, ਇੰਨਾ ਕੁ ਆਲੂ ਆ ਮੇਰਾ, ਅੰਡਿਆਂ ਵਰਗਾ ਹੋਵੇ ਆਲੂ ਚਿੱਟਾ, ਦੇ ਗਾਹਕ ਪੈਂਦਾ ਉੱਥੇ।
ਉਹ ਬਲੈਡ ਬਲੈਡ ਜੀ ਪਈ ਆਲੂ, ਆਲੂ ਦਾ ਸਾਈਜ਼ ਨਹੀਂ ਵਧਿਆ।
ਆਹੋ, ਹੈ ਤਾਂ ਛੋਟੀ ਆ ਜ਼ਮੀਨ ਉਹ।
ਦੇਖਿਆ ਜਿਹੜਾ ਖੇਤ ਤਾਂ ਹੁਣ ਤੱਕ ਨਹੀਂ ਸੁੱਕਿਆ ਜਾਂ।
ਹੈ ਤਾਂ ਛੋਟੀ ਆ। ਉਹ ਥਣ ਥਣ ਨੂੰ ਕਿਆ ਹੋ ਗਿਆ ਮੈਂ ਤੇ ਦੰਦੀ ਵੱਢੀ
ਇਹਨਾਂ ਦੋ ਦਿਨ ਧੁੱਪਾਂ ਪੈ ਗਈ। ਯਾਰ, ਥਣ ਹੋ ਗਿਆ ਯਾਰ।
ਠੰਡ ਤੇ ਹੋਇਆ ਇਹਦੇ ਨਾਲ। ਠੰਡ ਤੇ ਹੋਇਆ ਖਰਾਬ ਇਹ। ਠੰਡ ਮਾ ਫਟ ਜਾਂਦਾ ਥਣ। ਇਹਨੂੰ ਧੋਏ ਕਰ ਸਵਾਰ ਕੇ।
ਖੁਸ਼ਕੀ ਤੇ ਆ, ਖੁਸ਼ਕੀ ਤੇ।
ਖੁਸ਼ਕੀ ਤੇ ਆ, ਖੁਸ਼ਕੀ ਤੇ ਮੱਲਮ ਮੁੱਲਮ ਲਾ ਦੇ ਫਿਰ। ਮੈਂ ਕਹਿੰਦਾ ਸੂਈ ਵੀ ਹੋਣੀ ਹੋਣੀ ਹੈ। ਆ ਕੱਟੂ ਇਹਨਾਂ ਦਾ ਹੀ ਹੈ। ਠੀਕ ਹੈ, ਕਰ ਲਓ ਸਟਾਰਟ ਹੁਣ।
20 ਦਿਨ ਹੋਇਆ ਸੂਈ ਨੂੰ ਇਹਨੂੰ।
ਆ ਦੇ ਜੁਗਾੜ ਦੇਖਿਆ ਜਾ ਕੇ ਆਹ।
ਆ ਦੇਖ ਲਿਆ ਮੈਂ ਇਹਦਾ ਤਖਤਾ।
ਇਹਨੂੰ।
ਆ ਦੇਖ ਲਿਆ ਮੈਂ ਇਹਦਾ। ਇਹ ਤਾਂ ਖੁੱਲ ਕੇ ਉਰੇ ਲੱਗ ਜਾਂਦਾ ਐ।
ਉਰੇ ਲੱਗ ਜਾਂਦਾ?
ਇੱਥੇ ਲੱਗ ਜਾਂਦਾ।
ਹਾਂ।
ਆ ਖੋਲ ਕੇ ਮੈਂ ਉਰੇ ਲੱਗ ਜਾਂਦਾ ਇੱਥੇ। ਆਏ ਉਹ ਖੋਲਿਆ ਹੁੰਦਾ ਤਖਤੇ ਵਾਂਗਣਾ।
ਕਿਹੜਾ ਆਹ?
ਹਾਂ।
ਆਹ ਤਾਂ ਮੈਂ ਮਿਣ ਕੇ ਬਣਾਇਆ ਹੋਇਆ।
ਉਹੀ ਗੱਲ ਹੈ।
ਆਹ 22 ਫੁੱਟ ਜਗ੍ਹਾ, 23 ਫੁੱਟ ਜਗ੍ਹਾ ਉਰੇ। ਸੁਣ ਲੈ ਗੱਲ।
ਹਾਂ।
ਇਹ 20 ਫੁੱਟ ਹੈ, 20 ਫੁੱਟ ਦਾ ਇਹ।
ਹਾਂ।
20 ਫੁੱਟ ਇੱਥੇ ਲਾ ਕੇ ਆਪਾਂ ਨੇ ਆਏ।
ਹਾਂ।
3 ਫੁੱਟ ਜਗ੍ਹਾ ਫੇਰ ਰਹਿ ਗਈ।
ਹੋਰ।
ਇਹ ਤੂੜੀ ਦੀ ਭਰਨੀ ਹੈ, ਇਹੀ ਲਾਉਣਾ ਆਪਾਂ ਨੇ।
ਇਹ ਚੱਕ ਕੇ ਉੱਥੇ ਲਾ ਦਿੰਦਾ ਇਹ।
ਹੈਂ?
ਹਾਂ, ਇਹਨੂੰ ਚੱਕ ਕੇ ਨਾ ਰਾਤ ਨੂੰ ਕਿਆ ਕਰਨਾ?
ਹਾਂ।
ਡੈਮੋ ਦਿਖਾਓ ਭਾਈ, ਪਤਾ ਲੱਗੂ।
ਡੈਮੋ ਦਿਖਾ ਦੇ ਭਾਈ, ਕਿਹੋ ਜਿਹਾ ਕਿੱਕਣਾ ਕਰਿਆ ਪਿਆ ਇਹਨੇ। ਮੈਂ ਤਾਂ ਦੇਖ ਕੇ ਤਾਂ ਕਿਤੇ
ਸਾਰਾ ਕੰਮ ਇੱਕ ਚ ਲੋਡ ਕਰਿਆ ਵਾ।
ਇੱਕ ਵਾਰੀ ਉਹ ਕਰਦਾ ਲੋਟ ਇਹ।
ਇਹ ਦਿਮਾਗ ਬਹੁਤ ਹੈ, ਸੁਣਦਾ ਬੇਸ਼ੱਕ ਨਹੀਂ।
ਆ ਦੇਖ ਇੱਧਰ।
ਦੇਖੀ ਹੁਣ। ਇੱਧਰ ਦੇ ਨਾਲ ਤਾਂ ਹਵਾ ਰੁਕ ਗਈ।
ਭਾਈ ਹਿਲਾ ਇਹਨੂੰ ਚੱਕ ਕੇ ਤੂੰ ਮੈਸਾਂ ਕੋਲ ਲੈ ਕੇ ਚੱਲ ਲੈ।
ਆ ਲੌਕ ਖੋਲਤਾ ਉਹਦੇ।
ਚੱਲ।
ਆ ਖੁੱਲ ਗਿਆ ਲੌਕ ਭਾਈ।
ਮਾੜਾ ਜਿਹਾ, ਮਾੜਾ ਜਿਹਾ ਸਾਰਾ ਲਾ ਦੀ ਇਹਨੂੰ ਉੱਪਰ।
ਲੌਕ ਦੇਖ ਲੈ, ਤਾਰ ਵੀ ਲਾਇਆ ਹੋਇਆ।
ਐਂ ਚੱਕ ਲਾ ਮਾੜਾ ਜਿਹਾ।
ਆ ਲੈ ਭਾਈ।
ਚੱਲ। ਬੈਰਿੰਗ ਸ਼ੈਰਿੰਗ ਲਾਏ ਹੋਏ ਆ, ਇਹਨੂੰ ਘੁੰਮਦਾ ਇਹ।
ਲਾਏ ਵੇ ਇਹਨੂੰ।
ਆ ਲੈ।
ਹਾਂ, ਹਾਂ, ਉੱਪਰ ਅੰਦਰ ਲਾ ਦੇਣਾ।
ਮੈਂ ਇੱਥੇ ਖੜੀ ਆ ਹੁਣ, ਇੱਕ ਨਾ ਸਾਰੇ ਦੇ ਮੈਸਾਂ ਅੰਦਰ ਹੁੰਦੀ ਆ, ਇਹ ਉੱਥੇ ਲੱਗ ਜਾਂਦਾ।
ਅੰਦਰ ਲਾ ਦੇਣਾ ਬਸ।
ਇੱਧਰ ਖੁੱਲਾ ਰੋਹੀ ਨੂੰ।
ਇੱਧਰ ਖੁੱਲਾ।
ਇੱਧਰ ਤੇ ਹੁਣ ਰੋਹੀ ਵਿੱਚ ਹਵਾ ਪਊਗੀ ਫਿਰ।
ਬਸ। ਹੁਣ ਸਿਆਲ ਦਾ ਹਵਾ ਆਉਂਦੀ ਨਹੀਂ।
ਰੋਹੀ 'ਚ ਆਪਾਂ ਨੇ ਤਾਂ ਪਾ ਜਾਂਦੀ।
ਪਤਾ ਨਹੀਂ ਦਿਮਾਗ ਇਹ ਰਾਤ ਨੂੰ ਇਹੀ ਲੜਾਈ ਜਾਂਦਾ ਵੀ ਕਿੱਧਰ ਕਿੱਧਰ ਲੋਟ ਆਊਗਾ, ਕਿੱਧਰ।
ਤੂੜੀ ਪਾਉਣੀ ਆ ਇਹਦੇ ਬਾ ਹੁਣ।
ਹਾਂ, ਫਿਰ ਇੱਥੇ ਲਾ ਦੇਣਾ।
ਫਿਰ ਇਹਨੇ ਇੱਥੇ ਆ ਜਾਣਾ।
ਹਾਂ, ਇੱਥੇ ਆ ਜਾਣਾ ਇਹਨੇ।
ਉਰੇ ਤੇ ਹਵਾ ਆਉਂਦੀ ਹੋ ਜਾਣੀ। ਚਲੋ ਜੀ।
ਇੰਨੇ ਤੂੜੀ ਸਿਆਲ ਸਹੀ ਫੇਰ ਖਾਲੀ ਹੋ ਜਾਣੀ, ਫੇਰ।
ਫੇਰ ਉਰੇ ਆ ਇਹ।
ਬਲੋਟ ਆ ਹੁੰਦਾ ਬਾਈ।
ਜਗ੍ਹਾ ਛੋਟੀ ਦਾ ਫਾਇਦਾ ਪੂਰਾ। ਉਹ ਪਹੀਆ ਲਾਇਆ ਹੀ ਹਲੇ ਪਹੀਆ।
ਉਹ ਪਹੀਆ ਲਾਇਆ ਵਾ ਉਹ। ਉਹ ਉਹਦੇ ਪਹੀਆ ਲਾਇਆ ਵਾ। ਇਹ ਹਾਂ ਪਹੀਆ ਲਾਇਆ ਵਾ ਇੱਥੇ।
ਇੱਥੇ ਹੀ ਆ ਕਿਤੇ ਦਾ। ਹਾਂ।
ਇੱਥੇ ਪਹੀਆ ਲਾਇਆ ਵਾ, ਜੇ ਇੱਧਰ ਤੋਂ ਖੜ ਜਾਵੇ, ਉਹ ਪਿੱਛੇ ਬੈਰਿੰਗ ਹੈ, ਬੈਰਿੰਗ ਭਜਾਉਂਦਾ। ਤਾਂ ਹੀ ਤਾਂ ਰੈਲਾ ਇੰਨਾ।
ਹੈਂ, ਰੈਲਾ ਬੈਰਿੰਗ ਆ ਇਹਨੂੰ ਦੋ। ਬੈਰਿੰਗ ਲਾਏ ਹੋਏ ਆ, ਪੱਕਾ ਕੰਮ ਕਰਿਆ ਹੋਇਆ।
ਲੈ, ਆਹ ਕੁੰਡੀ ਆ ਗਈ।
ਆਹ ਲੌਕ ਲਾ ਦੇਣਾ, ਹਵਾ ਤੇ ਵੀ ਖੁੱਲੇ ਨਾ।
ਆ ਬੱਕਰੀ ਵਾਲੀ ਸੰਗਲੀ ਕਿੱਥੇ ਲੈਂਦੀ ਹੈ? ਹੈਂ?
ਆਹ ਲੌਕ ਲਾਤਾ।
ਆ ਲੱਗ ਗਿਆ ਲੌਕ, ਬੱਕਰੀ ਵਾਲੀ ਸੰਗਲੀ ਲਾਈ ਹੋਈ ਹੈ, ਲੌਕ ਵਾਲੀ।
ਬੱਕਰੀ ਵਾਲੀ।
ਆਹ ਬੱਕਰੀ ਵਾਲੀ ਹੈ।
ਆ ਜਾ, ਆ ਜਾ।
ਠੀਕ ਹੈ, ਠੀਕ ਹੈ।
ਘੱਟ ਜਗ੍ਹਾ ਦਾ ਪੂਰਾ ਫਾਇਦਾ ਲਿਆ ਹੋਇਆ।
ਹੈਂ?
ਜਗ੍ਹਾ ਘੱਟ ਆ ਨਾ, ਫਾਇਦਾ ਪੂਰਾ ਲੱਤਾ ਹੋਇਆ ਸਮਾਨ ਦਾ।
ਆਹ ਢੇਰ ਬਣਾਤਾ ਲਾ ਕੇ। ਹਾਂ। ਆਹ ਕਮਰਾ ਬਣਾਤਾ ਫੀਡ ਫੂਡ ਨੂੰ।
ਆ ਦੇਖ ਬੈਰਿੰਗ।
ਉਹ ਬੈਰਿੰਗ ਲਾਇਆ ਵੇ ਨਾ ਉੱਥੇ। ਉਹ ਬੈਰਿੰਗ ਲਾਤਾ ਉਹਦੇ, ਤਾਂ ਹੀ ਸਾਲਾ ਰੈਲਾ ਚੱਲਦਾ ਇੰਨਾ।
ਆਹ ਦੇਖ ਬੈਰਿੰਗ।
ਲਾਇਆ ਇਹਨੇ।
ਘੁੰਮਦਾ ਹੈ।
ਇਹ ਵਿੱਚ ਘੁੰਮਦਾ ਇਹ, ਤਾਂ ਹੀ ਤਾਂ ਰੈਲਾ ਇੰਨਾ।
ਹਾਂ, ਇੱਕ ਬੈਰਿੰਗ ਆਹ, ਇੱਕ ਬੈਰਿੰਗ ਥੱਲੇ ਆ। ਇੱਕ ਬੈਰਿੰਗ ਆਹ ਥੱਲੇ।
ਤਾਂ ਹੀ ਰੈਲਾ ਚੱਲਦਾ ਇੰਨਾ। ਥੋੜਾ ਮਲਾਈ ਬਣਾ ਜਾਂਦਾ ਹੈ। ਇੱਕ ਸਮਾਨ ਨਹੀਂ ਲੈ ਕੇ ਆਂਦਾ, ਇੱਕ ਸਮਾਨ ਨਹੀਂ ਲੈ ਕੇ ਆਂਦਾ। ਟੀਨਾਂ ਪੁਰਾਣੀਆਂ ਪਈ ਤਾਂ ਉਹਦਾ ਦਰਵਾਜ਼ਾ ਬਣਾਤਾ, ਲਾਠੀ ਲੂਠੀ ਪਈ ਹੋਈ ਰੱਖਣੀ।
ਘਰੇ ਪਿਆ ਲੋਹਾ ਸਾਰਾ, ਉੱਥੇ ਅੰਦਰ ਪਿਆ ਤਾਂ ਲੋਹਾ।
ਉਹ ਪੱਲੇ ਨੂੰ ਚੱਕ ਲਓ, ਆਵਾ ਪੱਲਾ ਉੱਡ ਜਾਂਦਾ।
ਜਿਹੜੀਆਂ ਘਰਾਂ ਪਾਈਆਂ, ਟੀਨਾਂ ਪਾਈਆਂ ਘਰਾਂ।
ਨਹੀਂ, ਇਹਨੂੰ ਆਪਾਂ ਨੇ ਇਹਦੇ ਵਿੱਚ ਫਸਾਉਣਾ, ਇੱਥੇ ਤੇ ਜਾ ਕੇ ਆ ਦੇ।
ਆਏ, ਇਹਦੇ ਨਾਲ ਫਸ ਜਾਂਦਾ, ਕੁੰਡੀ ਪਈ ਹੁੰਦੀ ਆ।
ਆ ਟੀਨ ਆ ਦੇਖ।
ਉਹ ਪੈਪ ਨਾ ਇਹਦੇ ਵਿੱਚ ਫਸ ਜਾਣਾ ਉਹਦੇ।
ਅੰਦਰ ਲਾ ਕੇ ਉਰੇ, ਇਹਨੂੰ ਲੌਕ ਲਾ ਦੇਣਾ ਹੈ।
ਬਸ, ਇੱਥੇ ਲੌਕ ਲੱਗ ਗਿਆ, ਹਵਾਈ ਜਾਵੇ ਕੁਛ ਵੀ ਹੋ ਜਾਵੇ, ਮੈਸਾਂ ਅੰਦਰ।
ਮੈਸਾਂ ਦੀ ਕੋਈ ਖੁੱਲੀ ਵੀ ਦੇਖ ਲੈ, ਇੱਕ ਖੁੱਲੀ ਇਹੀ ਮੈਸਾਂ ਅੰਦਰ ਇਹੀ ਬਾਹਰ।
ਇੱਕੜਾ ਖੁੱਲੀ ਤੇ ਲੋਟ ਹੈ। ਅਸੀਂ ਵੀ ਏਦਾਂ ਹੀ ਪਾਉਣੀ ਆ ਹੁਣ।
ਇਹੀ ਅੰਦਰ, ਇਹੀ ਬਾਹਰ।
ਅਸੀਂ ਖੁੱਲੀ ਹੁਣ। ਇੱਕੇ ਖੁੱਲੀ ਤੇ ਕੰਮ ਆ।
ਇਹੀ ਆਪਣਾ ਬਾਈ ਰਾਤ ਨੂੰ ਅੰਦਰ।
ਇਹੀ ਖੁੱਲੀ ਤੇ ਬਾਹਰ।
ਇਹ ਖੁੱਲੀ ਹੈ ਬਾਹਰ, ਕੱਖ ਉਹੀ ਆਪਣਾ ਖਾਈ ਜਾਓ।
ਵਧੀਆ ਯਾਰ।
ਇਹ ਤਾਂ ਵੀ ਦੋ ਦੋ ਤਿੰਨ ਤਿੰਨ ਖੁੱਲੀਆਂ ਬਣਾਈ ਜਾਓ ਯਾਰ।
ਨਾਲੇ ਦੇਖ ਇੱਧਰ ਨਾ ਕੱਖ ਚੱਕਣ ਦੀ ਲੋੜ ਹੈ, ਮੀਂਹ ਆ ਜਾਵੇ, ਰੋਈ ਜਿਕਣਾ ਬਾਹਰ ਖੜੀਆਂ, ਕੁਛ ਕਰਨੇ ਦੀ ਲੋੜ ਨਹੀਂ।
ਹਾਂ।
ਨਹੀਂ ਜਦੇ ਕੱਖ ਚੱਕਣੇ ਪੈਂਦੇ ਆ, ਜੇ ਬਾਹਰ ਖੁੱਲੀ ਹੋਵੇ, ਇੱਥੇ ਲੋੜ ਹੀ ਨਹੀਂ ਚੱਕਣੇ ਦੀ।
ਬਸ।
ਬਾਹਰ ਖਾਈ ਜਾਓ, ਇਹਨਾਂ ਨੇ ਇਹੀ ਕੱਖ ਖਾਈ ਜਾਣੇ ਆ।
ਬਸ।
ਇਹੀ ਖਾ ਜਾਣੇ ਆ।
ਹਾਂ।
ਛੱਡਦੇ ਨਹੀਂ ਹੈਗੀਆਂ ਝੂਠ ਇਹ।
ਨਾ, ਠੀਕ
ਇਹੀ ਖਾ ਜਾਣੇ ਆ, ਅੰਦਰ ਬੰਨ੍ਹਦੇ ਇਹਨਾਂ ਨੂੰ ਫੇਰ ਖਾ ਲੈਣੇ।
ਲੋਟ ਆ ਇਹ, ਦਵੱਲੇ ਖੁੱਲੀ।
ਮਾੜਾ ਮੋਟਾ ਜੇ ਰਹਿ ਗਈ ਜੂੜ ਚੋਕਰ ਸੁੱਟਦੇ ਉੱਪਰ।
ਇਹ ਤਾਂ ਨੂਣ ਦੇ ਡਲੇ ਤਾਂ ਤਿੰਨ ਚਾਰ ਪਏ ਆ, ਪਾਣੀ ਪੀਂਦੀਆਂ ਰੱਜ ਕੇ ਇਹ। ਲੈ, ਆ ਦੇਖ ਪਏ।
ਕਸਰ ਆ ਕੋਈ।
ਕਿੱਡੇ ਕਿੱਡੇ ਡਲਿਆਂ ਦਾ।
ਆ ਦੇਖ।
ਘਾਹ ਪਿਆ ਲੈ।
ਕਾਲਾ ਨੂਣ।
ਹੈਂ? ਉਹ ਪਿਆ ਉੱਧਰ।
ਪਾਣੀ ਦਾ
ਤਿੰਨ ਡਲੇ ਰੱਖੇ ਹੋਏ ਆ ਨੂਣ ਦੇ, ਚੱਟੀ ਜਾਣ।
ਜਾਂ ਜੀ ਕਰਦਾ।
ਲੋ ਬਾਈ, ਕਿਸੇ ਨੇ ਸ਼ੈੱਡ ਪਾਉਣਾ ਹੋਵੇ, ਆਪਣਾ ਵੀ ਫੋਟੋ ਭੇਜ ਦਿਓ।
ਹਾਂ, ਹਾਂ।
ਆਈਡੀ ਸਾਨੂੰ Architect ਦੇ ਦੂਗਾ ਭਾਈ। ਇੱਧਰ ਐਸਾ ਤੁਹਾਨੂੰ ਦਿਖਾਤਾ ਬਾਈ, ਹੁਣ ਆ ਵੀ ਦਿਖਾ ਦੇਣਾ ਇੱਧਰ, ਆ ਵੀ ਰਹਿ ਗਿਆ ਥੋੜਾ ਜਿਹਾ।
ਹੈਂ?
ਆ ਵੀ ਦਿਖਾ ਦਿੰਦੇ ਆ ਵੀ ਆ ਵੀ ਕਮਰਾ ਹੀ ਪਾਇਆ ਵਾ ਇੰਨੀ ਜਗ੍ਹਾ 'ਚ।
ਕਮਰਾ ਵੀ ਪਾਇਆ ਹੋਇਆ।
ਕਮਰਾ ਉਹ ਢੇਰ ਆ ਉੱਥੇ।
ਢੇਰ ਵੀ ਆ, ਕੰਧ ਵੀ ਚੱਲ ਉੱਪਰ।
ਹਾਂ।
ਹੈਂ?
ਹਾਂ। ਲੋੜੇ ਦੀ ਨਹੀਂ ਤਾਂ ਢੇਰ ਉਰੇ ਤੱਕ ਆ ਗਿਆ, ਢੇਰ ਇੱਥੇ ਤੱਕ।
ਉਹੀ ਗੱਲ ਆ, ਹੁਣ ਕੰਟਰੋਲ ਆ।
ਹੁਣ ਢੇਰ ਇਕੱਠਾ ਪਿਆ ਉੱਥੇ, ਇੱਕ ਜਗ੍ਹਾ ਪਿਆ।
ਨਾ ਲੋਟ ਹੈ, ਲੋਟ ਹੈ, ਲੋਟ ਹੈ ਹੁਣ ਸੌਦਾ। ਬਾਬਾ ਤਾਂ ਇੱਟਾਂ ਨਹੀਂ ਕਿਸੇ
ਆ ਢੇਰ ਦੇ ਨਾਲ ਆ ਪਾਣੀ ਵਾਲਾ ਭਾਈ ਇੱਧਰ।
ਪਈ ਆ ਜਾਂਦੀ ਹੋਈ ਆ, ਪਈ ਆ 1000 ਘੰਟਾ।
ਆ ਚੁਬੱਚਾ ਪਾਣੀ ਵਾਲਾ ਆਪਣਾ। ਗੇਟ ਬੰਦ।
ਠੀਕ ਹੈ।
ਕਿੰਨੀ ਜਗ੍ਹਾ ਇਹ?
ਕਿੰਨਾ ਜਗ੍ਹਾ ਦਾ ਮੈਂ ਕਹਿੰਦਾ?
8 ਮਰਲੇ ਆ, ਕਿੰਨੇ ਆ? 8 ਮਰਲੇ, 8।
ਮੇਰੇ ਤੱਕ ਤੇਰੇ ਤੇ
6 ਨਹੀਂ, 6 ਨਹੀਂ, 5 ਨਹੀਂ, 8 ਬਣੀ ਯਾਰ।
ਕਿੰਨੀ ਹੈ? 6 ਕੁ ਵਿਸਵੇ ਹੋਣਗੇ।
ਹੋਣਗੇ।
6 ਵਿਸਵੇ ਹੈਗੇ ਐ। 6 ਹੋਣਗੇ। 6 ਘੱਟ ਵੱਧ ਰੱਖ ਲੈ ਮਾੜਾ ਮੋਟਾ। ਹੋਣਗੇ ਯਾਰ ਇੰਨੇ।
5 ਵਿਸਵੇ ਹੈ। 5, 6 ਥੋੜਾ ਜਿਹਾ ਘੱਟ ਆ, 5 ਵਿਸਵੇ।
ਵਾਹ, ਉਹੀ ਤੈਨੂੰ ਮੈਂ ਦੱਸਿਆ, ਇੰਨਾ ਕੁ ਹੋਊਗਾ। ਠੀਕ ਹੈ। ਸਾਰਾ ਕੁਝ ਕੰਟਰੋਲ ਕਰਤਾ ਛੇ ਦੇ ਢੇਰ ਤੇ ਲੈ ਕੇ ਮਸ਼ੀਨ ਤੇ ਲੈ ਕੇ ਸਭ ਕੁਝ ਸੈੱਟ ਆ। ਕਮਰਾ ਵੀ ਹੈ
ਵਿੱਚੇ ਕਮਰਾ, ਵਿੱਚੇ ਤੂੜੀ ਦਾ ਸਾਰਾ ਕੁਝ A to Z।
ਵਿੱਚ ਟਰੈਕਟਰ ਖੜਦਾ ਹਲੇ, ਕਹਿੰਦਾ ਗੱਡੀ ਵੀ ਉਰੇ ਖੜਾ ਦੇ, ਖੜ ਜਾਣੀ। ਕੁਛ ਰਹਿ ਕੇ ਗਿਆ ਹੁਣ।
ਨਾ, ਨਾ, ਗੱਡੀ ਨਾ ਖੜਾਈ ਉਰੇ।
ਜਿਹੜੇ ਅੰਦਰ ਉਹ ਪਏ ਤੀਆਂ ਟੀਨਾਂ ਪਈ ਆਪਣਾ ਅੰਦਰ।
ਹਾਂ।
ਉਹਦੀ ਮਿਸਤਰੀ ਉਹ ਤੀ ਰਹਿ ਗਈ ਤੀ ਟੁੱਟ ਭੰਜੀ।
ਹਾਂ।
ਉਹ ਸਾਰੀ ਉਰੇ ਅਲੱਗ ਲੱਗੀ ਵੀ ਚ।
ਅੱਛਾ।
ਲੋਹਾ ਜਿੰਨਾ ਰਹਿ ਗਿਆ ਉਹਦਾ।
ਆਹੋ, ਇਹਦੇ ਮੈਂ ਲਾਤੇ ਨੇ। ਠੀਕ ਹੈ।
ਹਲੇ ਜਿਹੜੀ ਤੂੰ ਕਹਿੰਦਾ ਉਹ ਪਈ ਆ ਬਲਦਾਂ ਵਾਲੀ।
ਹਾਂ।
ਕਿਆ ਤੀ ਉਹ?
ਆ ਲਾ ਗੱਡ ਵਾਲੀ।
ਮੂੰਹ ਜਾ, ਉਹ ਪਤਾ ਨਹੀਂ ਕਿੱਥੇ ਵਰਤਣਾ। ਹਾਂ, ਇਹ ਪਤਾ ਨਹੀਂ ਕਿੱਥੇ ਕੰਮ ਆਊਗਾ ਹੁਣ।
ਆਹ ਤਾਂ ਊਂਟ ਚੱਲਦੇ ਹੁੰਦੇ ਸੀ ਨਾ ਨਾਲ ਹਨਾ। ਊਂਟ ਬਹੁਤ ਵੀ ਚੱਲੇ ਆ, ਗੇਅਰ ਹੁੰਦਾ ਤਾ।
ਗੇਅਰ ਦਾ ਇਹ। ਇਹ ਗੇਅਰ ਦਾ।
ਟੋਕਾ ਟੋਕਾ ਕਰਨੇ ਨੂੰ।
ਇਹ ਗੇਅਰ ਦਾ ਟੋਕਾ ਟੋਕਣੇ ਵਾਲਾ ਜਿਹੜਾ ਹੁੰਦਾ ਹੈ।
ਹੁਣ ਇਹ ਪਤਾ ਨਹੀਂ ਕਿੱਥੇ ਕਿੱਥੇ ਕੰਮ ਆਊਗਾ।
ਇਹ ਵੀ ਕਦ ਲੈ ਲੈਣ ਨਾ।
ਜਿਹੜਾ ਹੁਣ ਮੂਹਰੇ ਆਪਾਂ ਤੇ ਜਿਹੜਾ ਪੁਲੀ ਆ, ਪੁਲੀ ਵਾਲੀ ਜਗ੍ਹਾ ਇਹ ਇਹਦਾ ਲਾ ਕੇ ਇਹਨੂੰ।
ਹਾਂ ਬਈ।
ਦੇਖ ਗਾਹਾਂ ਘੁੰਮੀ ਜਾਂਦਾ ਤਾ ਫਿਰ। ਇਹ ਚੱਲੀ ਜਾਂਦਾ।
ਜਿਹੜਾ ਇਹਦਾ ਕ੍ਰਾਸ ਹੈ ਨਾ, ਇਹਨੂੰ ਨਾ ਕੋਈ ਗੋਲੀ ਨਾ ਕੁਛ। ਆਏ ਹੁਣ ਬੈਰਿੰਗ ਆਉਂਦੇ, ਕ੍ਰਾਸ ਉਹਨੂੰ ਗੋਲੀਆਂ ਆਉਂਦੀਆਂ ਨਾ।
ਹਾਂ, ਆਹ ਕ੍ਰਾਸ।
ਇਹ ਦੇਖ, ਇਹ ਕ੍ਰਾਸ ਦੇਖ ਲੈ, ਇੱਕ ਨਹੀਂ ਚੱਲਦੇ, ਕਾਲਾ ਤੇਲ ਪਾ ਦਿੰਦੇ ਸੀ ਨਾ ਜੀ ਬਸ।
ਕ੍ਰਾਸ ਆ ਇਹ। ਕਾਲਾ ਤੇਲ ਚੱਲੀ ਜਾਂਦਾ, ਕ੍ਰਾਸ ਚੱਲੀ ਜਾਂਦਾ।
ਕ੍ਰਾਸ ਚੱਲੀ ਜਾਂਦੇ ਤੇ। ਯਾਰ ਦੇਖ ਲੈ, ਕਦੇ ਟੁੱਟੇ ਨਹੀਂ ਹੋਣਾ, ਕੁਛ ਨਹੀਂ ਹੋਣਾ ਨਾ।
ਆਹ ਦੇਖ, ਇਹਦੇ ਵਿੱਚ ਗਲੀ ਆ ਦੇ।
ਆਹ ਗਲੀ ਆ।
ਇਹਦੇ ਗਲੀ ਇਹਦੇ ਵਿੱਚ ਘੁੰਮਦੀ ਸੀ।
ਦੇਖ ਲੈ। ਮੈਂ ਵੀ ਪਰਸੋਂ ਜੋ ਦੇਖਿਆ, ਮੈਂ ਕਿਹਾ ਦੁਰਮਟ ਪਿਆ। ਮੈਂ ਕਿਹਾ ਇਹ ਤਾਂ ਗੇਅਰ ਦਾ ਏ।
ਹਾਂ, ਹਾਂ, ਗੇਅਰ ਦਾ।
ਤੁਸੀਂ ਉਹ ਸਾਂਭਿਆ ਹੋਇਆ ਨਹੀਂ, ਅਗਲਾ ਜਦੇ ਕੁਆੜ ਕੇ ਵੇਚ ਕੇ ਉਹ ਮਾਰਦਾ। ਵਧੀਆ ਹੈ। ਆ ਗਿਆ।
ਟੁੱਕੀ ਭਾਈ ਫਿਰ।
ਟੁੱਕੋ, ਟੁੱਕੋ, ਲਾਈਟ ਦਾ ਨਹੀਂ ਪਤਾ। ਟੁੱਕ ਲੋ ਹੁਣ, ਲਾ ਲਓ ਝੱਟ।
ਕਰੀਏ।
ਚੱਲ, ਗੈਲ ਦੀ ਟੁੱਕੀ ਆ, ਫਿਰ ਇਕੱਠਾ ਤਾਂ ਗਾਹ ਪੈ ਜਾਣਾ। ਮੈਂ ਇਕੱਠਾ ਤਾਂ ਗਾਹ ਪੈ ਜਾਣਾ, ਗੈਲ ਦੀ ਟੁੱਕੀ ਆ। ਵਧੀਆ ਟੁੱਕਣਾ ਇਹਨੇ। ਜ਼ਿਆਦਾ ਸੁੱਕੀ ਟੁੱਟੀ ਜਾਂਦੀ ਆ, ਹੁਣ ਠੀਕ ਆ ਇਸ ਤਰ੍ਹਾਂ ਵੀ ਜੇ ਨਾ ਸੁੱਕੀ ਹੋਊਗੀ, ਚੂਰਾ ਬਣਦਾ ਇਹਦਾ। ਠੀਕ ਹੈ। ਉਹ ਆ ਗੇਟ ਖੋਲ ਲਾ। ਇੱਥੇ ਛੱਡ ਲੈ ਭਰੀਆਂ।
ਖੋਲ ਦੇ।
ਆ ਖੋਲਤਾ।
ਬੰਦ ਗੇਟ, ਬੰਦ ਕਰ ਦੇ।
ਬੰਦ ਕਰ ਕਰ।
ਕਰ ਬੰਦ।
ਕਾਹਤੇ?
ਉੱਧਰ ਜਾ ਉੱਪਰ ਸਿੱਧੀ।
ਇਹ ਆਏ।
ਹਾਂ।
ਆ ਇੱਥੇ ਨੂੰ ਕਿਆ ਭਰੀ ਜਾਂਦੀ ਆ? ਆਹੋ ਠੀਕ ਆ, ਚੱਲ। ਥੋੜ੍ਹੀਆਂ ਛੱਡ ਲਾ। ਇੱਕ ਗੱਲ ਆ, ਗਿੱਲਾ ਵਧੀਆ ਟੁੱਕ ਹੁੰਦਾ ਹੁਣ। ਜੇ ਸੁੱਕੀ ਹੁੰਦੀ ਨਾ, ਭੁਰੀ ਜਾਣਾ ਤਾਂ। ਠੀਕ ਆ ਹੁਣ। ਚੱਲ। ਚੱਲਦਾ ਭਾਈ ਪੂਰਾ ਕੰਮ ਟੋਕੇ ਦਾ। ਜੇ ਟੁੱਕਦੇ ਨਹੀਂ, ਘੰਟਾ ਕੁ ਲੱਗਣਾ ਇਹਨੂੰ ਟੁੱਕਣੇ ਨੂੰ। ਘੰਟਾ ਡੇਢ ਘੰਟਾ ਲੱਗੂਗਾ ਬਸ ਵੱਧ ਤੇ ਵੱਧ।
ਤਾਰ ਗੱਭੇ ਖੜੀ ਆ।
ਤਾਂ ਹੀ ਤਾਂ ਮੈਂ ਤੈਨੂੰ ਕਹਿੰਦਾ ਤਾਰਾਂ ਏ, ਇੱਥੇ ਸਿੱਟੀ ਜਾਣੀ ਤੇ ਯਾਰ ਥੱਲੇ। ਉਹ ਗੱਗੇ ਗੇਟ ਲਾ ਲਾ। ਲੈ ਲੈ ਕੇ ਆ। ਇੱਥੇ ਤੇ ਤੈਨੂੰ ਉੱਪਰ ਨੂੰ ਮਾਰਨੀ ਪੈਂਦੀ, ਇੱਥੇ ਤੇ ਥੱਲੇ ਸਿੱਟੀ ਜਾਣਾ, ਚੱਕ ਕੇ ਫੇਰ ਉੱਥੇ ਜਾਣੀ ਆ। ਉਹ ਬੰਦੇ ਨੇ ਲਾਈ ਜਾਣਾ, ਐ ਲਾਈ ਜਾਣਾ, ਇੰਨਾ ਕਿੰਨਾ ਗੇਟ ਖੁੱਲਣਾ ਹੈ। ਠੀਕ ਹੈ ਤਾਂ ਹੁਣ। ਲੈ ਜਾ ਹੁਣ ਖਿੱਚ ਕੇ। ਗੈਲ ਦੀ ਗੱਲ ਆਈ ਜਾਣੀ। ਉਹ ਗੈਲ ਦੀ ਗੱਲ ਆਈ ਜਾਣੀ ਹੁਣ ਤਾਂ। ਹੋਰ ਗੋਲ ਦੀ ਗੱਲ ਆਈ ਜਾਣੀ।
ਵਧੀਆ ਭਾਈ।
ਲੋ ਬਈ, ਕੰਮ ਖਰਾਬ ਹੈ, ਗੰਡਾਸੇ ਹੈ ਨਹੀਂ, ਗੰਡਾਸੇ ਪਏ ਖੁੰਢੇ, ਮਸ਼ੀਨ ਦਾ ਲਾਇਆ ਪਿਆ ਜ਼ੋਰ। ਟਰਾਲੀ ਵੈਸੇ ਅੱਧੀ ਤੋਂ ਉੱਪਰ ਹੋ ਗਈ ਟਰਾਲੀ। ਸਿਪ ਸਿਪ ਚੱਕਤਾ, ਉਹ ਤਾਰ ਤੇ ਉੱਪਰ ਤੀ ਭਾਈ। ਸਿਪ ਸਿਪ ਰਹਿ ਗਿਆ ਵਾ ਕੱਲਾ ਹੁਣ। ਕੰਮ ਤਾਂ ਘੰਟੇ ਕੁ ਦਾ ਹੀ ਹੋਰ ਆ। ਜੇ ਗੰਡਾਸੇ ਹੁੰਦੇ, ਹੁਣ ਲਵਾ ਕੇ ਲਿਆਉਂਦੇ ਗੰਡਾਸੇ, ਫੇਰ ਕਰਦੇ ਆ ਸ਼ੁਰੂ। ਬਈ ਅੱਧੀ ਟਰਾਲੀ ਗਈ, ਅੱਧੀ ਟਰਾਲੀ ਚੋਂ ਆਹ ਹੋਇਆ, ਆਹ ਇੰਨਾ ਇੰਨਾ ਕੁ ਹੋਇਆ। ਹੈਗਾ ਮਤਲਬ 4-5 ਦਿਨ ਤਾਂ ਕੱਢੂਗਾ ਮੈਸਾਂ ਦੇ। 4 ਕੁ ਦਿਨ ਲਾ ਲਓ ਵੀ ਇੰਨਾ ਕੁ ਹੋਰ ਹੈ ਵੀ 10 ਕੁ ਦਿਨ ਦਾ ਮਾਲ ਸਾਰਾ ਲਾ ਲਓ ਵੀ ਸਾਰਾ ਮਾਲ 10 ਦਿਨ ਕੱਢੂਗਾ ਮੈਸਾਂ ਕੋਲ, ਜੇ ਤੂੜੀ ਨਾ ਪਾਈਏ, ਕੱਲਾ ਇਹੀ ਪਾਈਏ। ਪਰ ਆਪਾਂ ਕਰਨਾ ਤੂੜੀ 'ਚ ਮਿਕਸ। ਤੂੜੀ 'ਚ ਮਿਕਸ ਕਰਿਆ ਵਧੀਆ ਰਹਿੰਦਾ ਇਹ, ਨਹੀਂ ਤਾਂ ਹਲਕਾ ਹੁੰਦਾ ਬਹੁਤ। ਬਾਕੀ ਲਿਆਉਂਦੇ ਭਾਈ ਗੰਡਾਸੇ ਹੁਣ। Malkeet Bai ਗਿਆ। ਹਾਂ ਗਾੜੀ। ਲੋ ਬਾਈ, ਟਰਾਲੀ ਮੁਕਾਤੀ, ਇੱਕ ਪੰਡ ਰਹਿ ਗਈ। ਇਹ ਸ਼ਾਮ ਨੂੰ ਉਹਨਾਂ ਬਰਸੀਨ ਨਾਲ ਮਾਰੂੰਗੇ ਇਹਨੂੰ। ਤੇ ਆ ਭਰਿਆ ਭਾਈ ਇੰਨਾ ਕੁ। ਆਹ ਇੰਨਾ ਕੁ ਭਰਿਆ ਭਾਈ, ਇੱਕ ਟਰਾਲੀ ਪੂਰੀ ਨਾਲ। ਟਰਾਲੀ ਖੋਲ੍ਹਤੀ, ਹੁਣ ਚੱਲਦੇ ਆਂ ਖੇਤਾਂ ਨੂੰ।